ਗੁਰੂ ਚਰਨਾਂ 'ਚ ਜਦੋਂ ਮੱਥਾ ਮੈਂ ਟੇਕਿਆ, ਗੁਰੂ ਚਰਨਾਂ 'ਚ ਜਦੋਂ ਮੱਥਾ ਮੈਂ ਟੇਕਿਆ, ਨੂਰੀ ਮੁਖੜੇ ਨੇ ਜਦੋਂ ਮੇਰੇ ਵੱਲ ਤੱਕਿਆ, ਨੂਰੀ ਮੁਖੜੇ ਨੇ ਜਦੋਂ ਮੇਰੇ ਵੱਲ ਤੱਕਿਆ, ਤਨ ਮਨ ਮੇਰਾ ਹਰਿਆ ਨੀ, ਮੈਨੂੰ ਨਸ਼ਾ ਨਾਮ ਦਾ ਚੜ੍ਹਿਆ ਨੀ, ਮੈਨੂੰ ਨਸ਼ਾ ਨਾਮ ਦਾ ਚੜ੍ਹਿਆ ਨੀ, ਮੈਨੂੰ ਨਸ਼ਾ ਨਾਮ ਦਾ ਚੜ੍ਹਿਆ ਨੀ। ਪਿਆਰ ਨਾਲ ਖੋਲ੍ਹਾਂ ਤੇਰਾ ਡੱਟ ਨੀ, ਨਾਮਦਾਨ
ਵਾਲੀ ਬੋਤਲੇ।
ਪਿਆਰ ਨਾਲ ਖੋਲ੍ਹਾਂ ਤੇਰਾ ਡੱਟ ਨੀ, ਨਾਮਦਾਨ ਦੀਏ ਬੋਤਲੇ। ਪੀ ਜਾਵਾਂ ਗਟ ਗਟ ਨੀ, ਨਾਮਦਾਨ
ਵਾਲੀ ਬੋਤਲੇ।
ਪੀ ਜਾਵਾਂ ਗਟ ਗਟ ਨੀ, ਨਾਮਦਾਨ ਦੀਏ ਬੋਤਲੇ। ਪੀ ਜਾਵਾਂ ਗਟ ਗਟ ਨੀ,
ਨਾਮ ਵਾਲੀ ਬੋਤਲੇ।
ਚੁੱਲ੍ਹੇ ਪਕਾਵਾਂ ਰੋਟੀਆਂ ਤੇ ਖਾਰੇ ਰਿੰਨ੍ਹਾਂ ਖੀਰ, ਚੁੱਲ੍ਹੇ ਪਕਾਵਾਂ ਰੋਟੀਆਂ ਤੇ ਖਾਰੇ ਰਿੰਨ੍ਹਾਂ ਖੀਰ, ਮੈਨੂੰ ਅੱਜ ਮਿਲਿਆ ਬਿਆਸਾ ਵਾਲਾ ਵੀਰ, ਮੈਨੂੰ ਅੱਜ ਮਿਲਿਆ
ਬਿਆਸਾ ਵਾਲਾ ਵੀਰ, ਮੈਨੂੰ ਅੱਜ ਮਿਲਿਆ ਬਿਆਸਾ ਵਾਲਾ ਵੀਰ, ਮੈਨੂੰ ਅੱਜ ਮਿਲਿਆ।
ਉਹ ਸਾਡੇ ਬੀਬੀਆਂ ਪਾਉਂਦੀਆਂ ਨੇ ਨਾ ਸੇਵਾ ਤੇ।
ਅੱਛਾ, ਅੱਛਾ, ਨਹੀਂ, ਠੀਕ ਹੈ, ਫਿਰ ਇਹ ਬਿਆਸਾ ਵਾਲੇ ਨੇ, ਹਾਂ।
ਇੱਕ ਛਿੱਕੂ ਵਾਲੀ ਵੀ ਹੈਗੀ ਹੈ ਨਾ।
ਪਾਓ, ਪਾਓ।
ਨੀ ਮੈਂ ਛਿੱਕੂ ਬਣਾਵਾਂ, ਨੀ ਮੈਂ ਛਿੱਕੂ ਬਣਾਵਾਂ ਕੰਡੇ ਮੋੜ ਮੋੜ ਕੇ, ਨੀ ਮੈਂ ਛਿੱਕੂ ਬਣਾਵਾਂ ਕੰਡੇ ਮੋੜ ਮੈਂ ਗੁਰੂ ਦਰਸ਼ਨ ਦੇ ਗਿਆ ਮੁਖ ਮੋੜ ਮੋੜ ਕੇ, ਗੁਰੂ ਦਰਸ਼ਨ ਦੇ ਗਿਆ ਮੁਖ ਮੋੜ ਮੋੜ ਗੁਰੂ ਦਰਸ਼ਨ ਦੇ ਗਿਆ ਮੁਖ ਮੋੜ ਗੁਰੂ ਦਰਸ਼ਨ ਦੇ ਗਿਆ ਮੁਖ ਮੋੜ ਮੋੜ ਕੇ, ਗੁਰੂ ਦਰਸ਼ਨ ਦੇ ਗਿਆ ਮੁਖ
ਮੋੜ ਕੇ। ਕੇ, ਮੋੜ ਕੇ, ਮੋੜ ਮੋੜ ਕੇ।
ਮੰਡ ਵਿੱਚ ਜਾਨੀ ਆਂ ਤੇ ਕੱਦੂ ਤੋੜ ਲਿਆਉਣੀ ਆਂ।
ਮੰਡ ਵਿੱਚ ਜਾਨੀ ਆਂ ਤੇ ਕੱਦੂ ਤੋੜ ਲਿਆਨੀ ਆਂ।
ਘਿਓ ਦਾ
ਤੜਕਾ ਲਾਵਾਂਗੇ।
ਸਤਿਗੁਰ ਆਉਣਗੇ ਤਾਂ ਦਰਸ਼ਨ
ਪਾਵਾਂਗੇ, ਸਤਿਗੁਰ ਆਉਣਗੇ ਤੇ ਦਰਸ਼ਨ ਪਾਵਾਂਗੇ, ਸਤਿਗੁਰ ਆਉਣਗੇ ਤੇ ਦਰਸ਼ਨ ਪਾਵਾਂਗੇ।
ਸਤਿਗੁਰ ਆਉਣਗੇ ਤਾਂ ਦਰਸ਼ਨ।
ਸੋਹਣੇ ਜਿਹੇ ਨੈਣਾਂ ਵਾਲਿਆ, ਮਾਰ ਨਿਸ਼ਾਨਾ ਤੀਰ ਦਾ।
ਸੋਹਣੇ ਜਿਹੇ ਨੈਣਾਂ ਵਾਲਿਆ, ਮਾਰ ਨਿਸ਼ਾਨਾ
ਤੀਰ ਦਾ।
ਬਾਂਕੇ ਜਿਹੇ ਨੈਣਾਂ
ਵਾਲਿਆ, ਮਾਰ ਨਿਸ਼ਾਨਾ ਬਾਂਕੇ ਜਿਹੇ ਨੈਣਾਂ ਵਾਲਿਆ,
ਤੀਰ ਦਾ।
ਮਾਰ ਨਿਸ਼ਾਨਾ ਤੀਰ ਦਾ।
ਕੌਣ ਝੱਲੇ ਲਿਸ਼ਕਾਰਾ ਨੀ ਮੇਰੇ ਬਿਆਸਾ ਵਾਲੇ ਪੀਰ ਦਾ।
ਕੌਣ ਝੱਲੇ ਲਿਸ਼ਕਾਰਾ ਨੀ ਮੇਰੇ ਬਿਆਸਾ ਵਾਲੇ ਪੀਰ ਦਾ।
ਕੌਣ ਚਲੇ ਲਸ਼ਕਾਰਾ ਨੀ ਮੇਰੇ ਪਿਆਸਾਂ ਵਾਲੇ ਵੀਰ ਦਾ।